ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦਾ ਆਪਣਾ ਨਵਾਂ ਵਿਸ਼ਾ ਲੈ ਕੇ। ਸੋ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਆਈਆਂ ਜੀ ਪੂਰੇ ਇੰਡੀਆ ਲੈਵਲ 'ਤੇ, ਨੈਸ਼ਨਲ ਲੈਵਲ ਦੀਆਂ ਇਹ ਪੋਸਟਾਂ ਨੇ। ਭਾਵ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਜਿੱਥੇ ਵੀ ਇਹਨਾਂ ਦੀ ਕੋਈ ਸੰਸਥਾ ਬਣੀ ਹੈ, ਉਹਨਾਂ ਦੇ ਵਿੱਚ ਇਹ ਪੋਸਟਾਂ ਨੇ। ਤਾਂ ਪੋਸਟਾਂ ਹੈ ਕੀ ਹੈ? T G T, P G T, non teaching, ਸਾਰੇ ਹੀ ਕੇਡਰ ਦੀਆਂ ਜਿਹੜੀਆਂ ਪੋਸਟਾਂ ਉਹ ਆਈਆਂ ਨੇ। ਸਕੂਲ ਪ੍ਰਿੰਸੀਪਲ ਦੀਆਂ P G T, T G T, non teaching recruitment ਦੋ ਹਜ਼ਾਰ ਪੱਚੀ, ਈ ਡਬਲ ਐਸ ਈ ਦੋ ਹਜ਼ਾਰ ਪੱਚੀ, ਐਨ ਈ ਐਸ ਟੀ ਐਸ। ਠੀਕ ਹੈ ਜੀ। ਇਸ ਕਾਫੀ ਜਿਹੜੀਆਂ ਮਾਤਰਾ ਦੇ ਵਿੱਚ, ਜਿਹੜੀਆਂ ਵੱਡੀ ਗਿਣਤੀ ਵਿੱਚ ਇਹ ਪੋਸਟਾਂ ਆਈਆਂ ਨੇ। The National Education Society for Tribal Students under the Ministry of Tribal Affairs has published the E S E ਦੋ ਹਜ਼ਾਰ ਪੱਚੀ information bulletin for recruitment teaching and non teaching post for Eklavya Model Residential School, E M R S। ਠੀਕ ਹੈ ਜੀ। ਭਾਵ ਜਿੱਥੇ ਜਿੱਥੇ ਇਹ ਇਹਨਾਂ ਦੇ ਬਣੇ ਹੋਏ ਨੇ ਸਕੂਲ, ਉਹਨਾਂ ਦੇ ਵਿੱਚ ਇਹ ਪੋਸਟਾਂ ਆਈਆਂ ਨੇ। ਫਿਲਹਾਲ ਇਹ ਕਿੱਥੇ ਕਿੱਥੇ ਬਣੇ ਆ, ਇਹ ਤਾਂ ਦੋਸਤੋ ਜਦੋਂ ਤੁਸੀਂ ਇਹਨਾਂ ਦੀ ਸਾਈਟ ਦੇਖੋ ਦਿੱਤੀ ਹੈ N E S T S dot tribal dot government dot in, ਇਹਦੇ ਉੱਪਰ ਜਦੋਂ ਤੁਸੀਂ ਅਪਲਾਈ ਕਰੋਗੇ, ਠੀਕ ਹੈ ਜੀ, ਤਾਂ ਉੱਥੇ ਜਾ ਕੇ ਤੁਹਾਨੂੰ ਡਿਟੇਲ ਜ਼ਿਆਦਾ ਨਿਕਲ ਜਾਣੀ ਹੈ। ਫਿਲਹਾਲ ਆਪਾਂ ਸਿਰਫ ਇੱਕ ਝਾਤ ਇਹਨਾਂ ਪੋਸਟਾਂ ਦੇ ਉੱਪਰ ਮਾਰ ਰਹੇ ਹਾਂ, ਇੱਕ ਜਾਣਕਾਰੀ ਵੈਸੇ ਤੁਹਾਨੂੰ ਓਵਰਵਿਊ ਦੇ ਰਹੇ ਹਾਂ ਇਸ ਚੀਜ਼ ਦਾ ਕਿ ਇਹਦੇ ਵਿੱਚ ਵੱਡੀ ਗਿਣਤੀ ਜਿਹੜੀਆਂ ਪੋਸਟਾਂ ਉਹ ਆਈਆਂ ਨੇ। ਠੀਕ ਹੈ ਜੀ। ਆ ਇਹਨਾਂ ਦੀ ਅਫੀਸ਼ੀਅਲ ਜਿਹੜਾ ਉਹ ਲੈਟਰ ਕੱਢਿਆ ਹੋਇਆ ਜੀ, National Education Society for Tribal Students recruitment notification, Eklavya Model Residential School Staff Selection Examination ਦੋ ਹਜ਼ਾਰ ਪੱਚੀ। ਵੱਡੀ ਗਿਣਤੀ ਵਿੱਚ ਪੋਸਟਾਂ ਆਈਆਂ ਨੇ ਸਾਰੇ ਹੀ, ਜਿਸ ਤਰ੍ਹਾਂ ਕਿ ਕਹਿ ਦਈਏ ਵੀ ਪ੍ਰਿੰਸੀਪਲ ਦੀਆਂ ਦੋ ਸੌ ਪੱਚੀ ਪੋਸਟਾਂ ਨੇ, ਪੀਜੀਟੀ ਦੀਆਂ ਚੌਦਾਂ ਸੌ ਸੱਠ ਪੋਸਟਾਂ ਨੇ, ਟੀਜੀਟੀ ਦੀਆਂ ਉਨਤਾਲੀ ਸੌ ਬਾਹਠ ਪੋਸਟਾਂ ਨੇ, ਫੀਮੇਲ ਸਟਾਫ ਨਰਸ ਪੰਜ ਸੌ ਪੰਜਾਹ ਪੋਸਟਾਂ ਨੇ, ਹੋਸਟਲ ਵਾਰਡਨ ਦੀਆਂ ਮੇਲ ਫੀਮੇਲ ਦੋਵਾਂ ਤਰ੍ਹਾਂ ਦੀਆਂ ਛੇ ਸੌ ਪੈਂਤੀ ਪੋਸਟਾਂ ਨੇ, ਅਕਾਊਂਟੈਂਟ ਦੀਆਂ ਇਕਾਹਠ, ਜੇਐਸਏ ਦੋ ਸੌ ਅਠਾਈ ਪੋਸਟਾਂ, ਲੈਬ ਅਟੈਂਡੈਂਟ ਦੀ ਇੱਕ ਸੌ ਛਿਆਲੀ ਪੋਸਟਾਂ ਦੋਸਤੋ ਆਈਆਂ ਹੋਈਆਂ ਨੇ। ਇਹਨਾਂ ਨੇ ਵੈਬਸਾਈਟ ਦਿੱਤੀ ਹੋਈ ਹੈ ਦੋਸਤੋ, W W dot N E S T S dot tribal dot G O V dot in। ਤਾਂ ਜਿਹੜਾ ਲਾਸਟ ਹੈਗਾ, interested and eligible candidates can apply online till ਤੇਈ ਅਕਤੂਬਰ। ਤੇਈ ਅਕਤੂਬਰ ਤੁਸੀਂ ਆਨਲਾਈਨ ਇਹਨੂੰ ਅਪਲਾਈ ਕਰ ਸਕਦੇ ਹੋ ਦੋਸਤੋ। ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ, ਨੋਟੀਫਿਕੇਸ਼ਨ ਅਠਾਰਾਂ ਤਰੀਕ ਤੋਂ ਪਬਲਿਸ਼ ਹੋ ਚੁੱਕਿਆ ਹੈ। ਆਨਲਾਈਨ ਜਿਹੜੀ ਐਪਲੀਕੇਸ਼ਨ ਉਹ ਪੱਚੀ ਤਰੀਕ ਤੋਂ ਸ਼ੁਰੂ ਹੋ ਜੂਗੀ। ਲਾਸਟ ਡੇਟ ਜਿਹੜੀ ਉਹ ਤੇਈ ਅਕਤੂਬਰ ਹੋਊਗੀ। Admit card will be published on website ਹੋਣਗੇ। Exam date will be announced on official portal ਹੋਊਗੀ। Final result after completion of selection stages, ਸਾਰਾ ਕੁਝ ਹੋਣ ਤੋਂ ਬਾਅਦ ਜਿਹੜਾ ਉਹ ਰਿਜ਼ਲਟ ਘੋਸ਼ਿਤ ਕੀਤਾ ਜਾਊ। ਸੋ ਇਹਦੇ ਵਿੱਚ ਪੋਸਟਾਂ ਜਿਹੜੀਆਂ ਕਵਰ ਐਂਡ ਰੂਲ ਸਮਰੀ ਹੈ, ਉਹ ਜ਼ਿਆਦਾ ਨਹੀਂ, ਆਪਾਂ ਸਿਰਫ ਥੋੜ੍ਹਾ ਥੋੜ੍ਹਾ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਦੋਸਤੋ। ਜੇ ਪੀਜੀਟੀ ਦੀ ਗੱਲ ਕਰੀਏ ਤਾਂ ਟੀਚਰ ਸੀਨੀਅਰ ਸੈਕੰਡਰੀ ਕਲਾਸਿਸ ਹੈ, plus one, plus two in specialized subject physics, chemistry, maths, English, history ਹੈ। ਠੀਕ ਹੈ ਜੀ। ਉਸ ਤੋਂ ਬਾਅਦ ਟੀਜੀਟੀ ਦੀ ਜੇ ਗੱਲ ਕਰੀਏ, ਛੇਵੀਂ ਤੋਂ ਦਸਵੀਂ ਤੱਕ ਅਕ੍ਰੋਸ ਸਬਜੈਕਟ ਸਾਰੇ ਨੇ। ਨਾਨ ਟੀਚਿੰਗ ਦੇ ਵਿੱਚ ਸਟਾਫ ਨਰਸ ਹੈ, ਹੋਸਟਲ ਵਾਰਡਨ ਹੈ, ਅਕਾਊਂਟੈਂਟ ਹੈ, ਜੇਐਸ ਹੈ, junior secretary sorry secretariat assistant ਹੈ, ਲੈਬ ਅਟੈਂਡੈਂਟ ਹੈ।
ਪੋਸਟਾਂ ਦਾ ਵੇਰਵਾ ਦੁਬਾਰਾ ਤੋਂ ਫਿਰ ਇਹਨਾਂ ਨੇ ਦਿੱਤਾ। ਪੋਸਟ ਗ੍ਰੈਜੂਏਟ ਟੀਚਰ ਹੈ ਜਿਹੜੀਆਂ ਉਹ ਛਿਆਲੀ ਸੌ ਸੱਠ ਹੈ, ਸਕੂਲ ਪ੍ਰਿੰਸੀਪਲ ਦੇ ਦੋ ਸੌ ਪਚਵੰਜਾ। ਐਲੀਜੀਬਿਲਟੀ ਦੀ ਜੇਕਰ ਗੱਲ ਤੇ ਦੋਸਤੋ, eligibility different types of post ਦੀਆਂ ਬਿਲੋ ਟਿਪੀਕਲ ਦੇ, ਠੀਕ ਹੈ ਜੀ। ਇਹਨਾਂ ਤੇ ਪ੍ਰਿੰਸੀਪਲ ਵਾਸਤੇ ਜਿਹੜਾ ਹੈਗਾ post graduate degree in any disciplines from a recognized university, B Ed, significant teaching ਹੋ ਗਿਆ ਜੀ। ਪੀਜੀਟੀ ਵਾਸਤੇ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਅਤੇ ਬੀਐਡ ਵੀ ਲਾਜ਼ਮੀ ਹੈ। ਟੀਜੀਟੀ ਵਾਸਤੇ ਬੈਚਲਰ ਡਿਗਰੀ ਹੋਣੀ ਲਾਜ਼ਮੀ ਹੈ ਅਤੇ ਬੀਐਡ ਵੀ ਹੋਣੀ ਚਾਹੀਦੀ ਹੈ ਜਾਂ ਡੀਐਲਐਡ ਕਹਿ ਸਕਦੇ ਆਪਾਂ। ਨਾਨ ਟੀਚਿੰਗ ਵਾਸਤੇ ਜੀ ਇਹ ਸਟਾਫ ਨਰਸ ਵਾਸਤੇ ਜੀਐਨਐਮ ਜਾਂ ਬੀਐਸਸੀ ਨਰਸਿੰਗ ਹੋਣੀ ਚਾਹੀਦੀ ਹੈ। ਅਕਾਊਂਟੈਂਟ ਵਾਸਤੇ ਬੀਕਾਮ, ਜੀਐਸਏ ਵਾਸਤੇ plus two pass, computer skill ਹੋਣੀ ਹੈ। ਲੈਬ ਅਟੈਂਡੈਂਟ ਵਾਸਤੇ plus two pass, science preference ਦਿੱਤੀ ਜਾਊਗੀ। ਏਜ ਕ੍ਰਾਈਟੇਰੀਆ ਦੀ ਜੇਕਰ ਗੱਲ ਕਰੀਏ ਦੋਸਤੋ, age limits are vary by post, post ਦੇ ਹਿਸਾਬ ਨਾਲ ਜਿਹੜੀਆਂ ਵੱਖ-ਵੱਖ ਹੋਣਗੀਆਂ। Government of rules is applicable, Bharat ਸਰਕਾਰ ਦੇ ਨਿਯਮਾਂ ਅਨੁਸਾਰ ਹੀ ਜਿਹੜਾ ਉਹ ਹੋਊਗਾ। ਦੂਸਰੀ ਐਲੀਜੀਬਿਲਟੀ ਹੈ Indian citizen as defined by the Government of India. Medical fitness ਹੋਣੀ ਜ਼ਰੂਰੀ ਹੈ ਜੀ। ਪ੍ਰੈਫਰਡ ਐਕਸਪੀਰੀਅੰਸ ਵਰਕਿੰਗ ਨੂੰ ਜਿਹੜਾ ਜ਼ਿਆਦਾ ਤਰਜੀਹ ਦਿੱਤੀ ਜਾਣੀ ਹੈ। ਭਾਰਤੀ ਜਿਹੜਾ ਸਿਟੀਜ਼ਨ ਹੋਣਾ ਚਾਹੀਦਾ। ਕੀਪ ਸਕੈਨਡ ਕਾਪੀਜ਼ ਕਿਹੜੀ ਕਿਹੜੀਆਂ ਲੱਗੀਆਂ ready for the starting the online form. File size ਜਿਹੜੇ ਹੋਊਗਾ, ਪਾਸਪੋਰਟ ਸਾਈਜ਼ ਫੋਟੋ ਹੋਣੀ ਚਾਹੀਦੀ ਹੈ ਜੀ। ਸਿਗਨੇਚਰ ਜੇਪੀਜੀ ਕਲਾਸ ਦਸਵੀਂ ਦਾ ਹੋਣਾ ਚਾਹੀਦਾ ਹੈ। ਸਾਰੀਆਂ ਐਜੂਕੇਸ਼ਨਲ ਸਰਟੀਫਿਕੇਟ ਹੋਣੇ ਚਾਹੀਦੇ ਤੁਹਾਡੇ, ਐਕਸਪੀਰੀਅੰਸ ਸਰਟੀਫਿਕੇਟ ਹੁੰਦਾ, ਕਾਸਟ ਦਾ ਵੀ ਸਰਟੀਫਿਕੇਟ ਤੁਹਾਡੇ ਕੋਲ, S C, S T, O B C, E W S, disability ਦਾ ਜੇਕਰ ਹੈਗਾ ਤਾਂ ਉਹ ਵੀ, I D proof, PAN card ਜਾਂ ਆਧਾਰ card, passport, proof of domicile, tribal status ਦਾ, ਇਹ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ। How to apply, step by step ਇਹ ਗਾਈਡ ਕੀਤਾ ਹੋਇਆ ਦੋਸਤੋ, ਤੇ ਇਸ ਤਰ੍ਹਾਂ ਤੁਸੀਂ ਇਹਦੇ 'ਤੇ ਅਪਲਾਈ ਕਰਨਾ। ਜ਼ਿਆਦਾ ਨਹੀਂ, ਬਸ ਇਹਦੇ ਬਾਰੇ ਆਪਾਂ ਸਿਰਫ ਥੋੜ੍ਹੀ ਜਿਹੀ ਨਾਰਮਲੀ ਜਾਣਕਾਰੀ ਦੇਵਾਂਗੇ, ਠੀਕ ਹੈ ਜੀ, ਕਿਉਂਕਿ ਇਹ ਜਿਵੇਂ ਕਹਿੰਦੇ ਵੀ ਭਾਰਤ ਲੈਵਲ ਦੀਆਂ ਪਰ ਇੰਡੀਆ ਲੈਵਲ ਦੀਆਂ ਪੋਸਟਾਂ ਨੇ, ਠੀਕ ਹੈ ਜੀ। ਪੰਜਾਬ ਦੇ ਵਿੱਚ ਬਹੁਤ ਘੱਟ ਜਿਹੜੇ ਉਹ ਸਟੇਸ਼ਨ ਹੋਣਗੇ, ਸਕੂਲ ਹੋਣਗੇ ਜਿਨ੍ਹਾਂ ਦੇ ਵਿੱਚ ਆਪਾਂ ਅਪਲਾਈ ਕਰ ਸਕਦੇ ਹਾਂ। ਸੋ ਪਰ ਜਿਹੜੇ ਜਲਦੀ ਹੀ ਕਿਸੇ ਨਵੀਂ ਪੋਸਟ ਦੇ ਨਾਲ, ਕਿਉਂਕਿ ਸੁਣਨ ਦੇ ਵਿੱਚ ਆਇਆ ਕਿ ਜਲਦੀ ਹੀ ਨਵੀਆਂ ਪੋਸਟਾਂ ਜਿਹੜੀਆਂ ਉਹ ਈ ਟੀ ਟੀ ਕੇਡਰ ਦੀਆਂ ਆਉਣ ਵਾਲੀਆਂ ਨੇ ਤਕਰੀਬਨ ਥੋੜ੍ਹੇ ਸਮੇਂ ਬਾਅਦ, ਕਿਉਂਕਿ ਸਰਕਾਰ ਜਿਹੜੀ ਜਾਂਦੀ ਜਾਂਦੀ ਬਹੁਤ ਕੁਛ ਸੋਚ ਰਹੀ ਹੈ ਕੀ ਉਹਦੇ ਵਿੱਚ ਚੱਲ ਰਿਹਾ ਸੁਣਨ ਦੇ ਵਿੱਚ ਆਇਆ। ਫਿਲਹਾਲ ਆਪਾਂ ਕੱਲ੍ਹ ਨੂੰ ਅਪਡੇਟ ਲੈ ਕੇ ਆਵਾਂਗੇ ਜੀ ਦੋਸਤੋ ਆਪਣੀ ਮਾਸਟਰ ਕੇਡਰ ਦੇ ਜਿਹੜੇ ਛੇਵੇਂ ਪੇ ਸਕੇਲ ਨੂੰ ਲੈ ਕੇ ਮੁੱਦੇ ਚੱਲ ਰਹੇ ਆ ਉਹਨਾਂ ਦੇ ਉੱਪਰ।